ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ ਜੀ। Gagan soda machine YouTube channel ਤੇ ਆਪ ਜੀ ਦਾ ਸਵਾਗਤ ਹੈ। ਸਾਡੀ ਅੱਜ ਦੀ ਇਹ ਵੀਡੀਓ ਜੋ ਕਿ ਇਹ ਸੋਡਾ ਮਸ਼ੀਨ ਰੈਡੀ ਹੋਈ ਹੈ, ਆਪ ਜੀ ਵੇਖ ਸਕਦੇ ਹੋ, ਸ਼ਾਪ ਮਾਡਲ ਇਹ ਸੋਡਾ ਮਸ਼ੀਨ ਰੈਡੀ ਕੀਤੀ ਹੈ ਜੀ, ਜਿਹਦੇ ਵਿੱਚ ਕਿ 350 ਲੀਟਰ ਦਾ ਵਾਟਰ ਚਿਲਰ, ਜੋ ਕਿ ਤੁਸੀਂ ਵੇਖ ਸਕਦੇ ਹੋ, ਪੂਰਾ ਹੈਵੀ ਵੱਡਾ ਟੈਂਕ ਬਣਾ ਕੇ ਲਗਾਇਆ ਗਿਆ ਹੈ, ਜੋ ਕਿ ਨੀਚੇ 1.5 ਇੰਚੀ ਸਾਰਾ ਸਟੀਲ ਦੀ ਫਰੇਮਿੰਗ ਵਾਲਾ ਸਟੈਂਡ ਬਣਾਇਆ ਗਿਆ ਹੈ। ਆਊਟਡੋਰ ਤੁਸੀਂ ਵੇਖ ਸਕਦੇ ਹੋ, 1.5 ਟਨ ਦਾ ਇਹਦੇ ਵਿੱਚ ਜਿਹੜਾ ਕੰਪਰੈਸ਼ਰ ਸਾਡਾ ਲਗਾਇਆ ਗਿਆ ਜੀ, ਜੋ ਕਿ ਬਹੁਤ ਹੀ ਫਾਸਟ ਕੂਲਿੰਗ ਹੈ ਜਿਹਦੀ 1.5 ਤੋਂ 2 ਘੰਟਿਆਂ ਦੇ ਵਿੱਚ ਸਾਰੀ ਫਰੀਜ਼ਿੰਗ ਕਰ ਦਿੰਦਾ ਇਹਦੀ, ਪੂਰੀ ਬਰਫ਼ ਇਹਦੇ ਵਿੱਚ ਜੰਮ ਜਾਂਦੀ। ਆਪ ਜੀ ਵੇਖ ਸਕਦੇ ਹੋ, 1.5 ਟਨ ਦਾ ਯੂਨਿਟ, 350 ਲੀਟਰ ਦਾ ਵਾਟਰ ਚਿਲਰ, ਜਿਹਦੀ ਕਿ 10 ਤੋਂ 12,000 ਰੁਪਏ ਦੀ ਪਰ ਡੇ ਦੀ ਕਪੈਸਿਟੀ ਬਣਾ ਕੇ ਦਿੱਤੀ ਹੈ ਜੀ। 10 ਫਲੇਵਰ ਦੀ ਇਹ ਮਸ਼ੀਨ 8+2, ਤੁਸੀਂ ਉੱਪਰ ਵੀ ਵੇਖ ਸਕਦੇ ਹੋ, ਡੈਕੋਰੇਸ਼ਨ ਸਾਰੀ ਬਣਾਈ ਹੈ। ਚਿੱਲ ਪਿੱਲ ਫਰੈਸ਼ ਸੋਡੇ ਦੇ ਨਾਂ ਤੋਂ ਇਹ ਮਸ਼ੀਨ ਜਾ ਰਹੀ ਹੈ ਜੀ ਸਾਡੀ barnala. 10 ਫਲੇਵਰਾਂ ਦੀ ਇਹ ਮਸ਼ੀਨ, ਜਿਹਦੇ ਵਿੱਚ ਕਿ LED panel ਸਾਰਾ ਬਣਾ ਕੇ ਦਿੱਤਾ ਗਿਆ ਜੀ। ਨੀਚੇ ਆਰਟੀਫਿਸ਼ਲ ਘਾਹ ਦੀ ਡੈਕੋਰੇਸ਼ਨ ਆਪ ਜੀ ਵੇਖ ਸਕਦੇ ਹੋ, ਸਾਰਾ ਹੈਵੀ ਫਰੇਮ ਨੀਚੇ ਬਣਾਇਆ ਗਿਆ ਹੈ। ਬਾਈ ਜੀ ਹੁਣਾਂ ਨਾਲ ਗੱਲਬਾਤ ਕਰਕੇ ਪੁੱਛਦੇ ਆ ਇਹਨਾਂ ਨੂੰ ਕਿ ਬਰਨਾਲੇ ਤੋਂ ਕਿਹੜੇ ਏਰੀਆ ਤੋਂ ਆਏ, ਕਿਵੇਂ ਇਹਨਾਂ ਨੂੰ ਸਾਡਾ ਕੰਮ ਕਾਰ ਲੱਗਿਆ, ਸਾਰੀ ਇਹਨਾਂ ਨਾਲ ਗੱਲਬਾਤ ਕਰ। ਨਮਸਕਾਰ ਬਾਊ ਜੀ।
ਨਮਸਕਾਰ ਜੀ।
ਇਹ ਬਾਊ ਜੀ, ਸਾਡੇ ਦਰਸ਼ਕਾਂ ਨੂੰ ਦੱਸੋ ਕਿ ਕਿਹੜਾ ਏਰੀਆ, ਕਿੱਥੋਂ ਤੁਸੀਂ ਆਏ ਜੀ?
ਮੈਂ ਜੀ ਪ੍ਰੇਮ ਨਗਰ, ਧਨੌਲਾ ਰੋਡ, barnala ਤੋਂ ਆਇਆ।
ਜੀ, ਇਹ ਸਾਡੇ ਬਾਰੇ ਇੱਥੇ ਯਾਨੀ ਕਿ ਸੋਡਾ ਮਸ਼ੀਨਾਂ ਬਣਦੀਆਂ, ਇਹ ਕਿੱਥੋਂ ਤੁਹਾਨੂੰ ਪਤਾ ਲੱਗਿਆ?
ਇਹ ਮੈਨੂੰ ਅਬੋਹਰ ਤੋਂ ਮੇਰੇ ਕਿਸੇ ਭਤੀਜੇ ਤੋਂ ਪਤਾ ਚੱਲਿਆ ਸੀ, ਮੇਰੇ ਭਤੀਜੇ ਤੋਂ ਹੀ।
ਜੀ ਜੀ ਜੀ
ਉਹਨਾਂ ਨੇ ਦੱਸਿਆ ਕਿ ਇੱਦਾਂ ਇੱਦਾਂ ਉਹਨਾਂ ਦੇ ਪਿੰਡ 'ਚ ਇੱਕ ਮਸ਼ੀਨ ਆਈ ਹੈ।
ਜੀ ਜੀ ਜੀ।
ਉਹ ਦੇਖ ਕੇ ਫਿਰ ਮੈਂ ਤੁਹਾਡੇ ਤੱਕ ਪਹੁੰਚਿਆ।
ਜਿਵੇਂ ਕਿ ਤੁਸੀਂ ਸਾਡੇ ਕੋਲ ਆਏ, ਤੁਸੀਂ ਸਾਨੂੰ ਦੱਸਿਆ ਕਿ ਮੈਂ ਮਸ਼ੀਨ ਵੀ ਬਣਾਉਣੀ ਹੈ, ਸੈਟਅਪ ਵੀ ਵੱਡਾ ਬਣਾਉਣਾ, ਜਿਹਦੇ 'ਚ ਚਿੱਲਰ ਵੀ ਵੱਡਾ ਹੋਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਜੇ ਸਾਨੂੰ ਕਿਸੇ ਵਹੀਕਲ 'ਚ ਰੱਖਣਾ ਪੈ ਜੇ ਤਾਂ ਅਸੀਂ ਉਹੀ ਮਸ਼ੀਨ ਰੱਖ ਪਾਈਏ।
ਹਾਂਜੀ ਜੀ।
ਕਿ ਜਿਵੇਂ ਕਿ ਆਪ ਜੀ ਨੂੰ ਅਸੀਂ ਸਲਾਹ ਦਿੱਤੀ ਸੀ ਵੀ ਤੁਸੀਂ ਇਸ ਤਰ੍ਹਾਂ ਦਾ ਮਾਡਲ ਤਿਆਰ ਕਰਵਾਓ।
ਹਾਂਜੀ ਹਾਂ।
ਜੋ ਆਪਣੀਆਂ ਗੱਲਾਂ ਬਾਤਾਂ ਹੋਈਆਂ ਸੀ ਵੀ ਓਰੀਜਨਲ ਵਾਲ ਵਾਲਾ ਸੈੱਟ ਕਰਕੇ ਦਿਆਂਗੇ, ਬਹੁਤ ਛੇਤੀ ਇਹਦੇ 'ਚ ਕੂਲਿੰਗ ਆਉਂਦੀ ਹੈ।
ਠੀਕ ਹੈ।
ਅਤੇ ਜਿਹੜਾ ਕਿ ਜੋ ਆਪਣੀਆਂ ਗੱਲਾਂ ਬਾਤਾਂ ਹੋਈਆਂ ਸੀ ਸ਼ੁਰੂ ਤੋਂ ਲੈ ਕੇ ਹੁਣ ਅੱਜ ਆਪਣੀ ਮਸ਼ੀਨ ਚਾਲੂ ਹੋਣ ਤੱਕ, ਉਹਦੇ ਬਾਰੇ ਜਰਾ ਸਾਡੇ ਦਰਸ਼ਕਾਂ ਨੂੰ ਮਾੜਾ ਚਾਨਣਾ ਪਾਓ
ਹਾਂਜੀ। ਹਾਂ, ਇਹਦੀ ਟ੍ਰੇਨਿੰਗ 'ਚ ਤਾਂ ਜੋ ਤੁਸੀਂ ਦਿਖਾਇਆ ਸਾਰਾ ਓਕੇ, ਮੈਨੂੰ ਉਹਦੇ ਅਕੋਰਡਿੰਗ ਹੀ ਲੱਗਿਆ ਕਿ ਜੋ ਆਪਣੀ ਗੱਲਬਾਤ ਹੋਈ ਸੀ।
ਜੀ।
ਕੂਲਿੰਗ ਵੀ ਬੈਸਟ ਹੈ, ਠੀਕ ਹੋ ਰਹੀ ਹੈ, ਜਲਦੀ ਟਾਈਮ ਹੋ ਰਹੀ ਹੈ।
ਜੀ ਜੀ। ਵਾਲਾਂ ਦਾ ਅਸੀਂ ਤੁਹਾਨੂੰ ਦੱਸਿਆ ਸੀ ਕਿ ਓਰੀਜਨਲ ਵਾਲ ਦਾ ਇੱਕ ਟੇਸਟ ਬਾਕਮਾਲ ਟੇਸਟ ਨਿਕਲਦਾ ਹੈ।
ਹਾਂ, ਟੇਸਟ ਦਾ ਟੇਸਟ ਕੀਤਾ, ਠੀਕ ਹੈ, ਬਿਲਕੁਲ ਫਲੇਵਰ ਸਹੀ ਆਏ ਹੈ, ਠੀਕ ਆ ਰਹੇ ਹੈ ਫਲੇਵਰ, ਠੀਕ ਹੈ ਬਿਲਕੁਲ।
ਤੁਸੀਂ ਵੇਖੋਗੇ ਕਿ ਵੀ ਟੇਸਟ ਕਿਵੇਂ ਲੱਗਿਆ ਜੀ। ਹੋਰ ਜਿਵੇਂ ਕਿ ਆਪਣੀਆਂ ਗੱਲਾਂ ਬਾਤਾਂ ਹੋਈਆਂ ਸੀ ਵੀ ਤੁਹਾਨੂੰ ਇੰਨੇ ਪੈਸਿਆਂ ਦੇ ਵਿੱਚ ਸਿਸਟਮ ਆ ਸਾਰਾ ਬਣਾ ਕੇ ਦੇਵਾਂਗੇ, ਉਹਦੇ 'ਚ ਕੋਈ ਫਰਕ ਤਾਂ ਨਹੀਂ ਰਹਿ ਗਿਆ?
ਨਹੀਂ, ਉਹਦੇ 'ਚ ਹਜੇ ਤਾਂ ਨਹੀਂ ਲੱਗ ਰਿਹਾ ਜੀ ਸਾਡਾ।
ਵੀ ਜੋ ਗੱਲਾਂ ਬਾਤਾਂ ਤੁਹਾਨੂੰ ਦਿੱਤੀਆਂ ਸੀ, ਸਮਾਨ ਆ ਦੇਵਾਂਗੇ।
Actual according to our satisfaction it seems okay.
ਹਾਂਜੀ ਜੀ।
ਬਾਕੀ ਦੇਖਦੇ ਹਾਂ ਫਿਰ ਯੂਜ਼ ਕਰਕੇ ਹੁਣ।
ਜੀ, ਮਨ ਆਪਣਾ ਖੁਸ਼ ਹੈ ਜੀ, ਮਸ਼ੀਨ ਘਰੇ ਜਾ ਰਹੀ ਹੈ।
ਹਾਂ, ਬਿਲਕੁਲ ਜੀ, ਬਿਲਕੁਲ।
ਸੋ ਤੁਸੀਂ ਵੇਖਿਆ ਜੀ, ਸਾਡੇ ਵੀਰ ਜੀ ਨਰੂਲਾ ਸਾਹਿਬ, ਜੋ ਕਿ ਇਹ ਮਸ਼ੀਨ ਜਾ ਰਹੀ ਹੈ ਜੀ barnala. ਇਸ ਤਰ੍ਹਾਂ ਦੀਆਂ ਸੋਡਾ ਮਸ਼ੀਨਾਂ, ਵਹੀਕਲ ਮਾਡਲ, ਸ਼ਾਪ ਮਾਡਲ ਬਣਾਉਣ ਦੇ ਲਈ ਤੁਸੀਂ ਸਾਡੇ ਇਹ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਜੀ। ਸਾਡਾ ਚੈਨਲ ਬਣਿਆ ਹੋਇਆ Gagan ਸੋਡਾ ਮਸ਼ੀਨ YouTube 'ਤੇ, ਚੈਨਲ ਨੂੰ ਸਬਸਕ੍ਰਾਈਬ ਕਰੋ। ਆਉਣ ਵਾਲੇ ਸਮੇਂ 'ਚ ਕੋਈ ਨਵੀਂ ਵੀਡੀਓ ਆਵੇ ਤੇ ਨੋਟੀਫਿਕੇਸ਼ਨ ਆਪ ਜੀ ਨੂੰ ਮਿਲ ਸਕੇ। ਸ਼ੁਕਰੀਆ, ਮਿਹਰਬਾਨੀ।